ਕੋਟਕਪੂਰਾ ਦੇ ਵਿੱਚ ਅੱਜ ਫਿਰ ਚੱਲਿਆ ਪੀਲਾ ਪੰਜਾ। ਦੱਸਣਯੋਗ ਹੈ ਕਿ ਇੱਥੇ ਕਾਫੀ ਸਮੇਂ ਤੋਂ ਜੋ ਪ੍ਰਵਾਸੀ ਮਜ਼ਦੂਰ ਰਹਿ ਰਹੇ ਸਨ, ਉਹਨਾਂ ਦੀਆਂ ਝੁੱਗੀਆਂ ਨੂੰ ਪੀਲਾ ਪੰਜਾ ਚਲਾਇਆ ਗਿਆ ਹੈ। ਇਸ ਸਮੇਂ ਪ੍ਰਸ਼ਾਸਨ ਦੀ ਮੌਜੂਦਗੀ ਸੀ। ਵਿਭਾਗਾਂ ਦੇ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਮੈਂ ਸੋਨੂ ਮੋਂਗਾ, ਐਸ ਨਿਊਜ਼ ਦੇ ਨਾਲ। ਧੰਨਵਾਦ।
ਇਹ ਬਠਿੰਡਾ ਰੋਡ ਤੇ ਜਿਹੜੀਆਂ ਨਜਾਇਜ਼ ਝੁੱਗੀਆਂ ਬਣਾਈਆਂ ਹੋਈਆਂ, ਨਜਾਇਜ਼ ਜਗ੍ਹਾ ਤੇ ਕਬਜ਼ਾ ਕਰਕੇ, ਉਹਦੇ ਸੰਬੰਧੀ ਸਿਵਲ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਸਾਡੇ ਵੱਲੋਂ ਸਿਵਲ ਪ੍ਰਸ਼ਾਸਨ ਦੀ ਜਿਹੜੀ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ। ਬਾਕੀ ਕੰਮ ਤਾਂ ਸਿਵਲ ਪ੍ਰਸ਼ਾਸਨ ਦਾ, ਜਿਹੜਾ ਨਜਾਇਜ਼ ਕਬਜ਼ੇ 'ਚ ਬੈਠਿਆ ਉਹਨਾਂ ਨੂੰ ਉਹਨਾਂ ਦੇ ਕਬਜ਼ੇ ਰਖਾ ਤੇ ਪੁਲਿਸ ਮਹਿਕਮੇ ਵੱਲੋਂ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ ਨਾਲ ਨਾਲ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ।
ਤੇ ਸਰ, ਕੋਈ ਸ਼ਿਕਾਇਤ ਵਗੈਰਾ ਵੀ ਆਈ ਸੀ ਇੱਧਰ ਦੀ ਕੋਈ?
ਇਹਦੇ ਬਾਰੇ ਇੱਥੇ ਕਾਫੀ ਸ਼ਿਕਾਇਤਾਂ ਹੁੰਦੀਆਂ, ਬਟ ਮੇਨ ਸ਼ਿਕਾਇਤ ਤਾਂ ਸਿਵਲ ਪ੍ਰਸ਼ਾਸਨ ਕੋਲ ਹੈ ਇਹਨਾਂ ਦੀ, ਜੋ ਨਜਾਇਜ਼ ਕਬਜ਼ੇ ਨੇ ਇਹਨਾਂ ਉਸ ਤੋਂ ਬਾਅਦ।
ਸਰ, ਟ੍ਰੈਫਿਕ ਦੀ ਵੀ ਸਮੱਸਿਆ ਆ ਰਹੀ ਸੀ?
ਟ੍ਰੈਫਿਕ ਦੀ ਵੀ ਹੈ। ਇਹ ਬਿਲਕੁਲ ਸੜਕ ਦੇ ਕਿਨਾਰੇ ਵਿੱਚ ਝੁੱਗੀਆਂ ਬਣਾਈਆਂ ਹੋਈਆਂ। ਇੱਥੇ ਇਹਨਾਂ ਦੇ ਬੱਚੇ ਛੋਟੇ ਛੋਟੇ ਸੜਕ ਤੇ ਆ ਜਾਂਦੇ, ਉਹਦੇ ਨਾਲ ਕਈ ਵਾਰ ਕਈ ਦੁਰਘਟਨਾਵਾਂ ਜਿਹੜੀਆਂ ਹੋ ਜਾਂਦੀਆਂ ਨੇ, ਨੁਕਸਾਨ ਹੋ ਜਾਂਦਾ, ਜਾਨੀ ਨੁਕਸਾਨ ਵੀ ਹੁੰਦਾ ਹੈ। ਕਿਤੇ ਨਾ ਕਿਤੇ ਇੱਥੇ ਕੋਈ ਲੁੱਟ ਖੋਹ ਦੀ ਵਾਰਦਾਤ ਵੀ, ਕਿਤੇ ਛੋਟੀਆਂ ਮੋਟੀਆਂ ਘਟਨਾਵਾਂ ਦਾ ਜ਼ਿਕਰ ਆ ਜਾਂਦਾ।
ਸਰ, ਸੀਜ਼ਨ ਦੇ ਦਿਨਾਂ 'ਚ ਮੰਡੀ 'ਚੋਂ ਵੀ ਸ਼ਿਕਾਇਤਾਂ ਆ ਰਹੀਆਂ ਸੀ ਚੋਰੀ ਦੀਆਂ।
ਉਹ ਮੰਡੀ ਦੇ ਪਰਲੇ ਪਾਸੇ ਸ਼ਿਕਾਇਤਾਂ ਤਾਂ ਹੈਗੀਆਂ ਸਰ, ਬਟ ਇਹ ਹੈ ਵੀ ਇਹ ਝੁੱਗੀਆਂ ਵਾਲਿਆਂ ਦਾ ਤਾਂ ਮੇਨ ਗੱਲ ਇਹ ਹੈ ਵੀ ਇਹ ਬਿਲਕੁਲ ਸੜਕ ਦੇ ਉੱਤੇ ਬੈਠੇ ਨੇ ਤੇ ਇਹਨਾਂ ਦੇ ਬੱਚੇ ਇੱਥੇ ਸੜਕ ਤੇ ਖੇਡਦੇ ਆ, ਤੇ ਜਦੋਂ ਉਸ ਟਾਈਮ ਟ੍ਰੈਫਿਕ ਦਾ ਇੱਥੇ ਬਹੁਤ ਆਵਾਜਾਈ ਹੈ, ਉਹਦੇ ਕਰਕੇ ਕਈ ਤਰ੍ਹਾਂ ਦਾ ਜਾਨੀ ਨੁਕਸਾਨ ਹੋ ਜਾਂਦਾ।
ਸਰ, ਰੋਡ ਕਿੰਨੀਆਂ ਝੁੱਗੀਆਂ ਜਿਹੜੀਆਂ ਹੈਗੀਆਂ?
ਇਹਦੇ ਬਾਰੇ ਸਿਵਲ ਪ੍ਰਸ਼ਾਸਨ ਦੱਸ ਸਕਦਾ।
ਓਕੇ।
ਇਹਦੇ ਬਾਰੇ ਜਾਣੋ।
ਪ੍ਰਸ਼ਾਸਨ ਵੱਲੋਂ ਬਾਰ-ਬਾਰ ਜੋ ਝੁੱਗੀਆਂ ਜਿੱਥੇ ਆਪਾਂ ਖੜੇ ਹੈਗੇ ਆ, ਬਣੀਆਂ ਹੋਈਆਂ, ਸੜਕ ਦੇ ਉੱਪਰ ਬਣੀਆਂ, ਨੈਸ਼ਨਲ ਹਾਈਵੇ ਦੇ ਉੱਪਰ ਬਣੀਆਂ ਹੋਈਆਂ, ਇਹਨਾਂ ਨੂੰ ਬਾਰ-ਬਾਰ ਅਸੀਂ ਮਿਸਟਰੀ ਦੀ ਪਿਛਲੇ ਇੱਕ ਮਹੀਨੇ ਤੋਂ ਲਗਭਗ ਕਰਾਉਂਦੇ ਆ ਰਹੇ ਹਾਂ ਕਿ ਤੁਸੀਂ ਝੁੱਗੀਆਂ ਜਿਹੜੀਆਂ ਹੈਗੀਆਂ ਆਪਣੇ ਰਿਮੂਵ ਕਰੋ, ਕਿਉਂਕਿ ਇਹ ਬਠਿੰਡਾ ਕੋਟਕਪੂਰਾ ਮੇਨ ਨੈਸ਼ਨਲ ਹਾਈਵੇ ਹੈ ਔਰ ਬਿਲਕੁਲ ਇਹਨਾਂ ਨੇ ਜਿਹੜੇ ਹੈਗੇ ਆ ਆਪਣੇ ਝੁੱਗੀਆਂ ਸੜਕ ਦੇ ਉੱਪਰ ਬਣਾ ਰੱਖੀਆਂ ਹੈਗੀਆਂ ਔਰ ਇੱਥੋਂ ਹੈਵੀ ਟ੍ਰੈਫਿਕ ਲੰਘਦਾ ਹੈ ਡੇਲੀ, ਜਾਣੀ ਕਿ ਟਰਾਲੇ, ਆਪਣੀਆਂ ਟਰਾਲੀਆਂ, ਵੱਡੇ ਟਰੱਕ ਔਰ ਸਾਰੀ ਇੱਥੋਂ ਮੂਵਮੈਂਟ 24 ਘੰਟੇ ਚੱਲਦੀ ਰਹਿੰਦੀ। ਉਹਦੇ ਨਾਲ ਕੋਈ ਵੀ ਹਾਦਸਾ ਹੋ ਸਕਦਾ ਹੈ। ਔਰ ਇਹ ਜਾਣੀ ਕਿ ਇਹਨਾਂ ਨੂੰ ਅਸੀਂ ਬਾਰ-ਬਾਰ ਇਹ ਮੁਨਿਆਦੀ ਕਰਾਈ ਕਿ ਤੁਸੀਂ ਕਿਤੇ ਸੇਫ ਜਗ੍ਹਾ ਤੇ ਚਲੇ ਜਾਓ, ਲੇਕਿਨ ਉਸ ਦੇ ਬਾਵਜੂਦ ਵੀ ਇਹ ਟਸ ਤੋਂ ਮਸ ਨਹੀਂ ਹੋਏ। ਪਿਛਲੇ 3 ਹਫ਼ਤੇ ਹੋ ਗਏ, ਅਸੀਂ ਫਿਰ ਆਏ ਸੀਗੇ। ਇਹ ਕਹਿੰਦੇ ਸੀਗੇ ਅਸੀਂ ਆਪਣੇ ਆਪ ਜਿਹੜੀ ਹੈਗੀ ਆ ਰਿਮੂਵ ਕਰ ਲਾਂਗੇ, ਸਾਨੂੰ ਥੋੜਾ ਜਿਹਾ ਟਾਈਮ ਦਿਓ, 15-20 ਦਿਨ ਦਿਓ। ਅਸੀਂ ਦੇ ਦਿੱਤੇ, ਅਸੀਂ ਇਹਨਾਂ ਨੂੰ ਘੱਟੋ ਘੱਟ 4 ਹਫ਼ਤੇ ਦੇ ਦਿੱਤੇ ਔਰ ਲਗਾਤਾਰ ਸਵੇਰੇ ਸ਼ਾਮ ਮੁਨਿਆਦੀ ਕਰਾਈ ਗਈ ਹੈ ਈਓ ਵੱਲੋਂ, ਮਿਊਨਿਸਪਲ ਕਮੇਟੀ ਵੱਲੋਂ। ਔਰ ਅੱਜ ਫਿਰ ਇੱਕ ਫਿਕਸ ਰੱਖਿਆ ਗਿਆ ਵੀ ਇਸ ਤਰ੍ਹਾਂ ਇਹ ਜਾਣੀ ਕਿ ਜਿਹੜਾ ਹੈਗਾ ਉਹ ਉੱਠਣਗੇ ਨਹੀਂ ਜਦ ਤੱਕ ਮਤਲਬ ਕਿ ਕਾਨੂੰਨ ਦਾ ਸਹਾਰਾ ਨਾ ਲਿਆ।
ਕਿੰਨੇ
ਅੱਜ ਜਾਣੀ ਕਿ ਜਿਹੜੇ ਡਿਪਾਰਟਮੈਂਟ ਹੈਗੇ ਆ, ਉਹਦੇ ਵਿੱਚ ਮਿਊਨਿਸਪਲ ਕਮੇਟੀ ਹੋ ਗਈ ਔਰ ਫੋਰੈਸਟ ਡਿਪਾਰਟਮੈਂਟ ਹੋ ਗਏ ਔਰ ਸੈਕੰਡਲੀ ਆਪਣੇ ਜਿਹੜੇ ਹੈਗੇ ਆ ਪੀਐਸਪੀਸੀਐਲ ਹੋ ਗਏ, ਬਿਜਲੀ ਬੋਰਡ ਵਾਲੇ ਹੋ ਗਏ, ਠੀਕ ਹੈ ਜੀ, ਔਰ ਮਿਊਨਿਸਪਲ ਕਮੇਟੀ ਹੋ ਗਈ, ਔਰ ਇਹ ਸਾਰੇ ਮਹਿਕਮੇ ਅੱਜ ਜਿਹੜੀ ਹੈਗੀ ਆ ਇਹ ਕਾਰਵਾਈ ਜਿਹੜੀ ਹੈਗੀ ਆ ਕਰ ਰਹੇ ਹੈਗੇ ਟੀਮਾਂ ਦੀ, ਠੀਕ ਹੈ ਜੀ।
ਸਰ, ਕਿੰਨੀਆਂ ਝੁੱਗੀਆਂ
ਔਰ ਇਹ ਜਿਹੜੀ ਹੈਗੀ ਆ, ਜਿਹੜੀ ਸੜਕ ਹੈਗੀ ਆ, ਮਤਲਬ ਕਿ ਟ੍ਰੈਫਿਕ ਪੱਖੋਂ ਸੁਰੱਖਿਅਤ ਰੱਖਣੀ ਬਹੁਤ ਜ਼ਰੂਰੀ ਹੈ ਤਾਂ ਕਿ ਟ੍ਰੈਫਿਕ ਦੇ ਵਿੱਚ ਕੋਈ
ਸਰ, ਇਹ ਝੁੱਗੀਆਂ ਦੇ ਨਾਲ ਨਾਲ ਜਿਹੜੇ ਉਹ ਵਰਕਸ਼ਾਪ ਵਾਲਿਆਂ ਨੇ ਵੀ ਪਿੱਛੇ ਕਬਜ਼ਾ ਕੀਤਾ ਹੋਇਆ ਤਿੰਨ ਕਲੋਨੀ ਤੋਂ ਲੈ ਕੇ
ਉਹਨਾਂ ਤੇ ਅਸੀਂ ਜਿਹੜੀ ਹੈਗੀ ਆ ਆਰਜੀ ਤੌਰ ਤੇ ਜੇ ਉਹਨਾਂ ਨੇ ਕੁਝ ਕਰ ਲਿਆ ਹੈਗਾ, ਉਹਨਾਂ ਤੇ ਜਲਦੀ ਅਸੀਂ ਫੌਰੀ ਤੌਰ ਤੇ ਕਾਰਵਾਈ ਕਰਾਵਾਂਗੇ, ਲੇਕਿਨ ਇਹਨਾਂ ਵੱਲੋਂ ਜੋ ਕਾਰਵਾਈ ਜਿਹੜੀ ਹੈਗੀ ਆ ਉਹ ਕੁਇਕ ਕੀਤੀ ਜਾਣੀ ਸਾਡੇ ਲਈ ਬਹੁਤ ਜ਼ਰੂਰੀ ਸੀ।
ਕੋਈ ਇਹਨਾਂ ਦੇ ਸਟੇ ਲਈ ਕੋਈ ਜਗ੍ਹਾ ਬਣਾਈ ਹੈ ਕੋਈ ਇਹਨਾਂ ਨੇ? ਹੁਣ ਤਾਂ ਬੇਘਰ ਹੋ ਗਏ ਇਹ।
ਹਾਂ, ਇਹਨਾਂ ਨੇ ਆਪਣੇ ਯਾਨੀ ਕਿ ਇਹਨਾਂ ਦੇ ਮੇਰੇ ਨੋਟਿਸ ਚ ਆਇਆ ਹੈਗਾ, ਇਹਨਾਂ ਦੇ ਆਪਣੇ ਪਲਾਟ ਹੈਗੇ ਆ ਔਰ ਉਹ ਆਪਣੇ ਜਾ ਸਕਦੇ ਹੈਗੇ ਆ ਜਿੱਥੇ ਵੀ ਇਹਨਾਂ ਨੇ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੈਗੀਆਂ।
ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਹੈ?
ਆਲਰੇਡੀ ਇਹਨਾਂ ਨੇ ਆਪਣੀ ਆਪਣੀ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੋਈਆਂ ਹੈਗੀਆਂ, ਉੱਥੇ ਚਲੇ ਜਾਣਗੇ ਔਰ ਜੇ ਕੋਈ ਸਾਡੇ ਕੋਲ ਕੋਈ ਐਪਲੀਕੇਸ਼ਨ ਆਊਗੀ, ਉਹਦੇ ਉੱਤੇ ਅਸੀਂ ਕੰਸੀਡਰ ਕਰ ਲਾਂਗੇ।
ਸਰ, ਇਹ ਵੀ ਨਜਾਇਜ਼ ਕਨੈਕਸ਼ਨ ਬਿਜਲੀ ਦੇ ਵਗੈਰਾ ਦੇ ਵੀ ਲਏ ਹੋਏ ਸੀ?
ਬਿਜਲੀ ਕਨੈਕਸ਼ਨ ਜੇ ਲਏ ਸੀਗੇ ਤੇ ਸਾਰੇ ਅਸੀਂ ਜਾਣੀ ਕਿ ਨਾਲ ਦੀ ਨਾਲ ਕਟਾਈ ਗਏ ਹੈਗੇ ਆ। ਸਾਡੇ ਬਿਜਲੀ ਬੋਰਡ ਵੱਲੋਂ ਜਿਹੜੇ ਹੈਗੇ ਆ ਪੂਰੇ ਯਾਨੀ ਕਿ ਹੈਗੇ ਆ, ਪੁਲਿਸ ਸੁਪਰਵਿਜ਼ਨ ਕੀਤੀ ਗਈ ਹੈ ਡੇ ਬਾਈ ਡੇ, ਅਸੀਂ ਸਾਰੇ ਉਹ ਕਟਾਈ ਗਏ। ਠੀਕ, ਕੋਈ ਇਲੀਗਲ ਕਨੈਕਸ਼ਨ, ਠੀਕ ਹੈ ਜੀ।
ਝੁੱਗੀਆਂ ਦੀ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਨਾਂ ਦੀ ਐਡਮਿਨ ਨੇ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਐਡਵਾਂਸ ਨੋਟ ਕਰਾਇਆ, ਅਨਾਉਂਸਮੈਂਟ ਹੋਈਆਂ, ਪ੍ਰੋਪਰ ਇਹ ਪ੍ਰਕਿਰਿਆ 'ਚ ਹੋ ਰਿਹਾ, ਕਿਉਂਕਿ ਜਿਹੜੀ ਇਨਕਰੋਚਮੈਂਟ ਹੈ ਇਹ ਵੈਸੇ ਵੀ ਬੜੀ ਖਤਰਨਾਕ ਹੈਗੀ ਹੈ, ਕਿਉਂਕਿ ਇੱਥੇ ਹਰ ਝੁੱਗੀ ਦੇ ਵਿੱਚ ਪੰਜ ਪੰਜ ਸੱਤ ਸੱਤ ਬੱਚੇ ਨਾਲ ਪਰਿਵਾਰ ਰਹਿੰਦਾ। ਜਦੋਂ ਕਿ ਟਰੱਕ ਆਉਂਦੇ, ਪਹਿਲਾਂ ਬੱਚੇ ਮਰ ਗਏ ਸੀਗੇ, ਕੋਈ ਵਾਹੀਕਲ ਆਉਂਦਾ, ਇਹ ਸੜਕਾਂ ਤੇ ਖੇਡੀ ਜਾਂਦੇ ਨਿੱਕੇ ਨਿੱਕੇ ਬੱਚੇ। ਤੇ ਇਹਨਾਂ ਨੂੰ ਕਈ ਵਾਰ ਕਹਿਣ ਦੇ ਬਾਵਜੂਦ ਵਾਰਨਿੰਗ ਦਿੱਤੀ ਗਈ ਸੀ ਐਡਮਿਨ ਨੇ, ਬੜੇ ਚਿਰ ਦਾ ਚੱਲ ਰਿਹਾ ਕੰਮ, ਪਰ ਇਹ ਉਹ ਉਲਟਾ ਜ਼ਿਆਦਾ ਵਧਾ ਰਹੇ ਆ ਉਸ ਚੀਜ਼ ਕਿੱਥੋਂ ਤੱਕ ਵੱਧ ਗਿਆ।
ਝੁੱਗੀਆਂ ਵਾਲਿਆਂ ਦਾ ਕਹਿਣਾ ਕਿ ਸਾਨੂੰ ਸਮਾਨ ਚੱਕਣ ਦਾ ਮੌਕਾ ਵੀ ਨਹੀਂ ਦਿੱਤਾ ਜਾ ਰਿਹਾ।
ਸਮਾਨ ਜਦੋਂ ਇੰਨੇ ਦਿਨਾਂ ਦਾ ਇਹਨਾਂ ਨੂੰ ਕਹਿ ਹੀ ਤੇ ਰਹੇ ਅਸੀਂ ਆਲਰੇਡੀ, ਇੰਨੀਆਂ ਅਨਾਉਂਸਮੈਂਟਾਂ ਆਈਆਂ, ਭਾਈ ਲੈ ਜਾਓ, ਲੈ ਜਾਓ, ਲੈ ਜਾਓ। ਇੱਕ ਐਡਮਨ ਆਪਦੀ ਪੂਰੀ ਪ੍ਰਕਿਰਿਆ ਕਰਕੇ ਕੰਮ ਕਰਦਾ ਹੁੰਦਾ, ਐ ਕੱਚਾ ਕੰਮ ਨਹੀਂ ਕਰਦਾ ਹੁੰਦਾ। ਬਹੁਤ ਦਿਨਾਂ ਦੀ
ਜੋ ਝੁੱਗੀਆਂ ਸਾਰੀਆਂ ਚੁਕਾਈਆਂ ਜਾਣਗੀਆਂ ਜੀ?
ਇਹ ਸਾਰੀਆਂ, ਸਾਰਾ ਹੀ ਕਲੀਨ ਹੋਊਗਾ ਜੀ ਇਹ। ਕਿਉਂਕਿ